ਕਈ ਬਿਮਾਰੀਆਂ ਦੇ ਨਾਲ ਜੂਝ ਰਹੇ ਉਹਨਾਂ ਲੋਕਾਂ ਦੇ ਲਈ ਮਸੀਹਾ ਬਣ ਕੇ ਆਈ ਹੈ ਭਾਈ ਘਨਈਆ ਜੀ ਵੈਲਫੇਅਰ ਸੇਵਾ ਸੁਸਾਇਟੀ, ਜਿਨ੍ਹਾਂ ਦੇ ਅੱਜ ਤਿੰਨ ਸਾਲ ਪੂਰੇ ਹੋਣ ਤੇ ਸਹਿਯੋਗੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਦੱਸ ਦਈਏ ਕਿ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਆਯੁਰਵੈਦਿਕ ਮੈਡੀਸਨ ਦੇ ਨਾਲ ਸੇਵਾ ਨਿਭਾ ਰਹੀ ਹੈ ਭਾਈ ਘਨਈਆ ਜੀ ਵੈਲਫੇਅਰ ਸੇਵਾ ਸੁਸਾਇਟੀ ਅਤੇ ਅੱਜ ਜਲਾਲਾਬਾਦ ਦੀਆਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਸ ਦੇ ਵਿੱਚ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਵੀ ਪਹੁੰਚੇ। ਉਹਨਾਂ ਨੇ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਭਾਈ ਘਨਈਆ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਨੂੰ ਅੱਜ ਤਿੰਨ ਸਾਲ ਪੂਰੇ ਹੋਣ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਜੋ ਭਾਈ ਘਨਈਆ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ ਨੇ, ਡਾਕਟਰ ਛਾਬੜਾ ਜੀ ਨੇ, ਡਾਕਟਰ ਸਤਨਾਮ ਸਿੰਘ ਜੀ ਨੇ, ਖਾਲਸਾ ਜੀ ਵੀਰ ਜੀ ਨੇ, ਸਾਰੇ ਬਹੁਤ ਸਤਿਕਾਰ ਸਤਿਕਾਰਕ ਨੇ ਜੀ। ਸੋ ਮੈਂ ਬੇਨਤੀ ਕਰਦਾ ਕਿ ਇਹ ਜੋ ਸੇਵਾ ਦਾ ਕਾਰਜ ਆ, ਜਿਵੇਂ ਭਾਈ ਘਨਈਆ ਜੀ ਨੇ ਨਿਸ਼ਕਾਮ ਸੇਵਾ ਕੀਤੀ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤ ਪਾਤ ਦੇ, ਉਸੇ ਤਰੀਕੇ ਇਹ ਸੇਵਾ ਜਾਰੀ ਰੱਖਣ। ਔਰ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਕਿ ਇਹ ਜਿਹੜੀ ਸੇਵਾ ਚੱਲ ਰਹੀ ਹੈ, ਇਹਦਾ ਵੱਧ ਤੋਂ ਵੱਧ ਲਾਭ ਉਠਾਉਣ ਔਰ ਆਪਣਾ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਜਾਂ ਜੇ ਵੀ ਕੋਈ ਬਿਮਾਰ ਅਵਸਥਾ ਵਿੱਚ ਹੈਗਾ, ਉਹ ਇੱਥੇ ਪਹੁੰਚ ਕੇ ਉਹਨਾਂ ਦਾ ਇਲਾਜ ਕਰੋ। ਬਹੁਤ ਧੰਨਵਾਦੀ ਹਾਂ ਭਾਈ ਘਨਈਆ ਸੇਵਾ ਸੁਸਾਇਟੀ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਧੰਨਵਾਦ ਕਰਨ ਦਾ। ਮੈਂ ਬੇਨਤੀ ਕਰਦਾ, ਵੈਸੇ ਤਾਂ ਮੈਂ ਕੁਝ ਵੀ ਨਹੀਂ ਕਰ ਸਕਦਾ, ਫਿਰ ਵੀ ਮੈਂ ਬੇਨਤੀ ਕਰੂੰ ਮੇਰੇ ਵੱਲੋਂ ਪੰਜ ਹਜ਼ਾਰ ਦੀ ਜਿਹੜੀ ਸੇਵਾ ਉਹ ਕਬੂਲ ਕਰਨ, ਕਿਸੇ ਵੀ ਸਮੇਂ ਮੇਰੇ ਤੋਂ ਇਹ
ਹਾਂਜੀ ਸਰ, ਅੱਜ ਭਾਈ ਘਨਈਆ ਜੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਆਪ ਜੀ ਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਾਰੀਆਂ ਜਥੇਬੰਦੀਆਂ ਨੂੰ ਭਾਈ ਘਨਈਆ ਜੀ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਜ- ਸਨਮਾਨ ਕੀਤਾ ਗਿਆ ਤਿੰਨ ਸਾਲ ਇਹਨਾਂ ਦੇ ਪੂਰੇ ਹੋਣ ਤੇ। ਮੈਂ ਸਾਰੀ ਭਾਈ ਘਨਈਆ ਜੀ ਸੁਸਾਇਟੀ ਦੇ ਅਹੁਦੇਦਾਰਾਂ ਨੂੰ, ਮੈਂਬਰਾਂ ਨੂੰ ਵਧਾਈ ਦਿੰਦਾ ਕਿ ਪਿਛਲੇ ਤਿੰਨ ਸਾਲਾਂ ਤੋਂ ਨਿਸ਼ਕਾਮ ਸੇਵਾ ਹੀ ਲਗਭਗ ਕਰ ਰਹੇ ਨੇ। ਕਹਿੰਦੇ ਦਸ ਰੁਪਏ ਪਰਚੀ ਹੈ, ਲੋੜਵੰਦ ਨੂੰ ਦਵਾਈ, ਉਹਨਾਂ ਦਾ ਇਲਾਜ। ਮੈਂ ਸਮੇਂ-ਸਮੇਂ ਸਿਰ ਦੇਖਦਾ ਆਣਾ ਕਿ ਇਹ ਪ੍ਰੋਗਰਾਮ ਉਪਰਾਲੇ ਇਹੋ ਜਿਹੇ ਲੋੜਵੰਦ ਜਿਹੜੇ ਨੇ ਉਹਨਾਂ ਦੇ ਇਲਾਜ ਦੇ ਉਪਰਾਲੇ ਕਰਦੇ ਰਹਿੰਦੇ ਨੇ। ਸੋ ਸਾਰੇ ਵਧਾਈ ਦੇ ਪਾਤਰ ਨੇ, ਉਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪ੍ਰਧਾਨ ਜੀ ਇਹਨਾਂ ਦੇ ਬਹੁਤ ਵਧੀਆ ਕੰਮ ਕਰ ਰਹੇ ਨੇ। ਜਿੱਥੇ ਵੀ ਹਾਂ ਫ੍ਰੀ ਦਵਾਈ ਹਫਤੇ ਦੀ ਦਿੰਦੇ ਨੇ, ਦਸ ਦਿਨਾਂ ਦੀ, ਜਿਵੇਂ ਵੀ ਕਿਸੇ ਨੂੰ ਲੋੜ ਏ, ਬਾਰਡਰ ਪੱਟੀ ਏ, ਬਾਰਡਰ ਬੈਲਟ ਏ, ਹੋਰ ਵੀ ਜਥੇਬੰਦੀਆਂ ਨੂੰ ਲੋੜ ਏ ਇਹੋ ਜਿਹੇ ਉਪਰਾਲੇ ਕਰਨ ਦੀ। ਸੋ ਫਿਰ ਸਾਰੇ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ, ਮੈਂਬਰ ਨੇ, ਵਧਾਈ ਦੇ ਪਾਤਰ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਸੋ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਅ, ਸਰ, ਹੋਰ ਜਲਾਲਾਬਾਦ ਵਾਸੀਆਂ ਨੂੰ, ਨੇੜੇ ਤੇੜੇ ਦੇ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਸ ਸੰਸਥਾ ਦੇ ਬਾਰੇ?
ਆਹੀ ਅਪੀਲ ਹੈ ਵੀ ਵੱਧ ਚੜ੍ਹ ਕੇ ਸਾਥ ਦਿਆ ਕਰੋ ਯਾਰ। ਧਾਰਮਿਕ ਕੰਮਾਂ ਤੋਂ ਆਪਾਂ ਜਿੰਨੀ ਕੁ ਸਾਥ ਦਿੰਨੇ ਆ, ਮੈਂ ਸਮਝਦਾ ਵੀ ਧਾਰਮਿਕ ਕਾਜਾਂ ਨਾਲੋਂ ਇਹੋ ਜਿਹੇ ਕਾਜ, ਬਲੱਡ ਕੈਂਪ ਏ, ਅੱਖਾਂ ਦੇ ਕੈਂਪ ਏ, ਦਵਾਈਆਂ ਨੇ, ਇਹ ਕਾਜਾਂ ਤੇ ਜ਼ਿਆਦਾ ਅਹਿਮੀਅਤ ਦਿਆ ਕਰੀਏ। ਹੁਣ ਆਪਾਂ ਪ੍ਰੋਗਰਾਮ ਧਾਰਮਿਕ ਵੱਡੇ ਵੱਡੇ ਉਲੀਕ ਲੈਂਦੇ ਆ ਤੇ ਕਈਆਂ ਚੁੱਲ੍ਹਿਆਂ ਦੇ ਵਿੱਚ ਅੱਗ ਹੀ ਨਹੀਂ ਬਲਦੀ ਤਿੰਨ ਤਿੰਨ ਮਹੀਨੇ, ਹੈ ਨਾ?
ਹੂੰ ਜੀ ਜੀ
ਤੇ ਉੱਥੇ ਧਾਰਮਿਕ ਪ੍ਰੋਗਰਾਮ ਕਰਾਣੇ ਕਿੱਡੇ ਕੁ, ਮੈਂ ਨਹੀਂ ਸਮਝਦਾ ਵੀ ਵੱਡਾ। ਕਰਾਓ ਜ਼ਰੂਰ, ਮੈਂ ਬਿਲਕੁਲ ਖਿਲਾਫ ਨਹੀਂ ਆ, ਮੈਂ ਆਪ ਸਤਿਕਾਰ ਕਰਦਾ ਸਾਰੇ ਧਾਰਮਿਕ ਦਾ, ਪਰ ਇਹ ਇਹਨਾਂ ਚੀਜ਼ਾਂ ਦੀ ਲੋੜ ਏ, ਇਹਨਾਂ ਚੀਜ਼ਾਂ ਦੀ ਲੋੜ ਏ। ਹੁਣ ਚੁੱਲ੍ਹਾ ਹੀ ਜਿੰਨਾ ਘਰਾਂ 'ਚ ਨਹੀਂ ਬਲਿਆ, ਜਾਂ ਕਿਹਨੂੰ ਦਵਾਈ ਦੀ ਲੋੜ ਏ, ਬਾਰਡਰ ਪੱਟੀ ਬੈਲਟ ਆ ਤੇ ਬੜੇ ਲੋਕ ਬੈਠੇ ਨੇ ਜਿਨ੍ਹਾਂ ਕੋਲ ਪੈਸੇ ਹੀ ਨਹੀਂ, ਦਵਾਈ ਕਿੱਥੋਂ ਕਰਾਉਣਗੇ? ਤੇ ਅੱਖਾਂ ਦੇ ਆਪਰੇਸ਼ਨ ਕਰਾ ਰਹੇ ਨੇ ਕੱਲ ਕੈਂਪ 'ਤੇ ਸਾਡੇ ਦੋਸਤ ਨੇ, ਭਰਾ ਨੇ, ਉਹ ਵੀ ਵਧਾਈ ਦੇ ਪਾਤਰ ਨੇ। ਬਲੱਡ ਬੈਂਕ ਲਵਾਉਂਦੇ ਨੇ, ਜਿਹੜੇ ਬਲੱਡ ਕੈਂਪ ਲਵਾਉਂਦੇ ਨੇ ਸਤਨਾਮ ਜੀ ਹੋਣੀ, ਉਹ ਵੀ ਵਧਾਈ ਦੇ ਪਾਤਰ ਨੇ। ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਾਂਗੇ, ਯਾਰ ਚਿੱਟੇ ਚੁੱਟੇ 'ਚ ਲੱਗੇ ਜੇ, ਸਾਰੀ ਦਿਹਾੜੀ ਤਾਸ਼ ਕੁੱਟਣ ਲੱਗੇ ਖੜੇ ਜੇ, ਤੇ ਇੱਧਰ ਆਓ, ਇਹਨਾਂ ਦੀ ਮਦਦ ਦੇ ਵਿੱਚ ਲੱਗੋ। ਪਿੰਡਾਂ 'ਚ ਨੌਜਵਾਨ ਕੱਢ ਕੇ ਲਿਆਓ, ਸਮੇਂ ਦੀ ਲੋੜ ਹੈ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ ਨੇ ਆਪਣੀਆਂ ਜਵਾਨੀਆਂ ਜਿਹੜੀਆਂ ਨਾ, ਆਪਾਂ ਨੂੰ ਆਪਣੀਆਂ ਜਵਾਨੀਆਂ ਲਾ ਕੇ ਤੇ ਆਪਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਏ। ਉਹਦਾ ਮਤਲਬ ਇਹ ਨਹੀਂ ਵੀ ਆਪਾਂ ਚਿੱਟਾ ਲਾ ਕੇ ਤੇ ਹੁਣ
ਹੂੰ
ਹੈਨਾ ਆਠੇ ਪਾਉਂਦੇ ਫਿਰੀਏ। ਉਹਦਾ ਮਤਲਬ ਇਹ ਵੀ ਸਮਾਜ ਸੇਵਾ ਦੇ ਕੰਮਾਂ 'ਚ ਆਓ, ਜਿੱਥੇ ਗਲਤ ਹੁੰਦਾ ਉੱਥੇ ਬੋਲੋ ਵੀ ਤੇ ਸਮਾਜ ਸੇਵਾ ਦੇ ਕੰਮ ਕਰੋ। ਆਹੀ ਏ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਸਾਨੂੰ ਸਿੱਖੀ ਸਿਧਾਂਤ ਦਿੱਤਾ ਹੈ, ਉਹਦੇ ਤੇ ਵੀ ਖਰੇ ਉਤਰੀਏ। ਤੇ ਨਾਲ ਨਾਲ ਜਿਵੇਂ ਜਿਵੇਂ ਇਹ ਉਪਰਾਲਾ ਕਰ ਰਹੇ ਨੇ, ਬੜਾ ਵਧੀਆ ਉਪਰਾਲਾ ਹੈ। ਹਰੇਕ ਪਿੰਡ ਪਿੰਡ ਦੇ ਵਿੱਚ ਇਹੋ ਜਿਹੇ ਉਪਰਾਲੇ ਨੌਜਵਾਨਾਂ ਨੂੰ ਕਰਨੇ ਚਾਹੀਦੇ ਨੇ। ਕੋਈ ਬਾਹਲੇ ਪੈਸੇ ਵੀ ਨਹੀਂ ਲੱਗਦੇ, ਥੋੜੇ ਥੋੜੇ ਪੈਸੇ ਲੱਗਦੇ ਨੇ। ਬਲੱਡ ਕੈਂਪ ਤੇ ਕੀ ਲੱਗਦਾ ਦੱਸੋ, ਹੈਨਾ? ਬਲੱਡ ਇਹੋ ਜਿਹਾ ਵੀ ਜਿਹੜਾ ਡੁਪਲੀਕੇਸੀ ਤਿਆਰ ਹੀ ਨਹੀਂ ਹੋ ਸਕਦੀ। ਤੇ ਐਕਸੀਡੈਂਟ ਹੋ ਗਿਆ, ਕੋਈ ਹਮਲਾ ਹੋ ਗਿਆ ਅੱਤਵਾਦੀ, ਤੇ ਸਾਡੇ ਫੌਜ ਦੇ ਜਵਾਨਾਂ ਨੂੰ ਲੋੜ ਪੈਣੀ ਹੈ ਤੇ ਉੱਥੇ ਸਾਡਾ ਜਿਹੜਾ ਜੈਨੂਅਨ ਦਿੱਤਾ ਬਲੱਡ ਹੀ ਕੰਮ ਆਣਾ ਹੈ। ਸੋ ਨੌਜਵਾਨਾਂ ਨੂੰ ਫਿਰ ਅਪੀਲ ਹੱਥ ਜੋੜ ਕੇ ਵੀ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਕੰਮ ਕਰਦੀਆਂ ਨੇ, ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਦਾ ਸਹਿਯੋਗ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਨਵੀਰ ਜੀ, ਕੀ ਕਹਿਣਾ ਚਾਹੋਗੇ, ਅੱਜ ਸਨਮਾਨਿਤ ਕੀਤਾ ਗਿਆ ਭਾਈ ਘਨਈਆ ਜੀ ਵੈਲਫੇਅਰ ਸੁਸਾਇਟੀ ਦੇ ਵੱਲੋਂ?
ਮੈਂ ਧੰਨਵਾਦੀ ਹਾਂ ਜੀ ਭਾਈ ਕਈ ਘਨਈਆ ਜੀ ਸੁਸਾਇਟੀ ਵੈਲਫੇਅਰ ਸੁਸਾਇਟੀ ਦਾ, ਜਿਨ੍ਹਾਂ ਨੇ ਪੂਰੇ ਅੱਜ ਪੂਰੇ ਤਿੰਨ ਸਾਲ ਹੋ ਗਏ ਫ੍ਰੀ 'ਚ ਸੇਵਾ ਕਰਦੇ ਆ ਰਹੇ ਨੇ। ਅੱਜ ਦੇ ਟਾਈਮ ਦੇ ਵਿੱਚ ਮੇਰੇ ਹਿਸਾਬ ਨਾਲ ਅਗਰ ਬੰਦੇ ਦੇ ਘਰੇ ਬਿਮਾਰੀ ਹੈ ਨਾ, ਤੇ ਉਹ ਰੋਟੀ ਨਹੀਂ ਖਾ ਸਕਦਾ, ਕਿਉਂਕਿ ਦਵਾਈਆਂ ਦਾ ਖਰਚਾ ਇੰਨਾ ਹੋ ਜਾਂਦਾ ਹੈ ਕਿ ਬੰਦੇ ਨੂੰ ਰੋਟੀ ਖਾਣ ਜੋਗੇ ਪੈਸੇ ਨਹੀਂ ਬਚਦੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਹੜੇ ਪਿਛਲੇ ਤਿੰਨ ਸਾਲ ਤੋਂ ਮੰਨ ਕੇ ਚੱਲੋ ਵੀ ਭਾਈ ਘਨਈਆ ਸੁਸਾਇਟੀ ਵੱਲੋਂ ਫ੍ਰੀ ਦਵਾਈਆਂ ਦਿੰਦੇ ਆ ਰਹੇ ਨੇ। ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ ਕੋਈ ਵੀ। ਜਿਹਦੇ ਘਰੇ ਬਿਮਾਰੀ ਵੜਦੀ ਹੈ ਨਾ, ਉਹਨੂੰ ਪਤਾ ਹੁੰਦਾ ਹੈ ਵੀ ਉਹ ਦਿਨ ਦੇ ਵਿੱਚ ਕਿੰਨੇ ਕੁ ਪੈਸੇ ਦਵਾਈਆਂ ਤੇ ਲਾਉਂਦਾ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਤਿੰਨ ਸਾਲ ਤੋਂ ਸੇਵਾ ਕਰਦੇ ਆ ਰਹੇ ਨੇ, ਤੇ ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਾਧਾ ਹੋਵੇ ਇਹਨਾਂ ਦੀ ਟੀਮ ਦੇ ਵਿੱਚ, ਜਿੰਨਾ ਹੋ ਸਕਿਆ ਅਸੀਂ ਵੀ ਸਹਿਯੋਗ ਕਰਾਂਗੇ ਰੱਬ ਚਾਹੇ। ਠੀਕ ਹੈ ਕਿ ਨਾ? ਇਸ ਤੋਂ ਵੱਡੀ ਸੇਵਾ ਨਹੀਂ ਹੈਗੀ। ਧੰਨਵਾਦ ਜੀ।
ਰਾਮ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਕੈਂਪ ਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਘਨਈਆ ਸੇਵਾ ਸੁਸਾਇਟੀ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਸਾਹਿਬ ਪਹੁੰਚੇ ਆ, ਜਿੱਥੇ ਅੱਜ ਤਿੰਨ ਸਾਲ ਹੋਣ ਤੇ ਸਾਡੇ ਡਿਪਟੀ ਸਾਹਿਬ ਨੇ ਸਾਰੇ ਪ੍ਰਬੰਧਕ ਕਮੇਟੀ ਔਰ ਭਾਈ ਘਨਈਆ ਸੇਵਾ ਸੁਸਾਇਟੀ ਮੈਂਬਰਾਂ ਨੂੰ ਧੰਨਵਾਦ ਕੀਤਾ ਵੀ ਤੁਸੀਂ ਬਹੁਤ ਤਰੀਕੇ ਅੱਛੇ ਨਾਲ ਸੇਵਾ ਕਰ ਰਹੇ ਹੋ। ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਵਿਜੇ ਛਾਬੜੇ ਜੀ ਦਾ ਤੇ ਉਹਨਾਂ ਦੇ ਪਰਿਵਾਰ ਦਾ। ਦੇਖੋ ਵੀ ਇੱਕ ਉਹਨਾਂ ਦਾ ਹਸਪੀਟਲ, ਪ੍ਰਾਈਵੇਟ ਕਲੀਨਿਕ ਛੱਡ ਕੇ ਹਰ ਬੁੱਧਵਾਰ ਹਰ ਬੁੱਧਵਾਰ ਮੈਡਮ ਇੱਥੇ ਆਣ ਕੇ ਆਪਦੀਆਂ ਸੇਵਾਵਾਂ ਨਿਭਾਉਂਦੇ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਕੋਈ ਵੀ ਇੱਕ ਘੰਟਾ ਨਹੀਂ ਛੱਡਦਾ। ਹਰ ਬੁੱਧਵਾਰ ਸਾਡੇ ਮੈਡਮ ਬਹੁਤ ਸਤਿਕਾਰਯੋਗ ਨੇ, ਜਿਹੜੇ ਇੱਥੇ ਆਣ ਕੇ ਫ੍ਰੀ ਮਰੀਜ਼ਾਂ ਦਾ ਇਲਾਜ ਕਰਦੇ ਨੇ ਔਰ ਮੈਡੀਸਨ ਭਾਈ ਘਨਈਆ ਵੈਲਫੇਅਰ ਸੁਸਾਇਟੀ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਪਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਕਿਸੇ ਨੂੰ ਵੀ ਕਦੇ ਕੋਈ ਲੋੜ ਪੈਂਦੀ ਹੈ, ਭਾਈ ਘਨਈਆ ਵੈਲਫੇਅਰ ਸੁਸਾਇਟੀ ਤੋਂ ਦਵਾਈ ਲੈਣ ਔਰ ਕਦੇ ਹੋਰ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ, ਜਦੋਂ ਮਰਜ਼ੀ ਸੰਪਰਕ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਜੋ ਇਹ ਸੰਸਥਾ ਚਲਾਈ ਰਹੀ ਫ੍ਰੀ ਦਵਾਈਆਂ ਦੀ, ਦੇਖੋ ਪੁਰਾਤਨ ਟਾਈਮ ਵੀ ਗੁਰੂ ਘਰਾਂ ਦੀ ਇੱਕ ਮਰਿਆਦਾ ਹੁੰਦੀ ਸੀ, ਜਿੱਥੇ ਗੁਰਦੁਆਰਾ ਸਾਹਿਬ ਸੀ ਉੱਥੇ ਦਵਾਖਾਨੇ ਤੇ ਪੜ੍ਹਾਈ ਮਿਲਦੀ ਸੀ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭਗਵਾਨ ਸਿੰਘ ਵੀਰ ਜੀ ਦਾ, ਹੋਰ ਮੇਰੇ ਸਾਰੇ ਡਾਕਟਰ ਸਾਹਿਬ ਦਾ, ਸਾਰੇ ਸੱਜਣਾ ਦਾ, ਜਿਨ੍ਹਾਂ ਨੇ ਉਹ ਪੁਰਾਤਨ ਮਰਿਆਦਾ ਨੂੰ ਫਿਰ ਬਹਾਲ ਕੀਤਾ ਗੁਰਦੁਆਰਾ ਰਾਮਗੜ੍ਹੀਆ ਸਾਹਿਬ 'ਚ। ਮੈਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਰੇ ਵੀਰਾਂ ਨੂੰ ਅਪੀਲ ਕਰੂੰਗਾ ਵੀ ਇਸੇ ਤਰ੍ਹਾਂ ਅਸੀਂ ਜਿੱਥੇ ਮੰਦਿਰ ਹੈ, ਗੁਰਦੁਆਰਾ ਹੈ, ਮਸਜਿਦ ਹੈ, ਇਸੇ ਤਰ੍ਹਾਂ ਦੇ ਦਵਾਖਾਨੇ ਚੱਲਣ। ਤੇ ਬਹੁਤ ਬਹੁਤ ਧੰਨਵਾਦੀ ਹਾਂ ਜਲਾਲਾਬਾਦ ਦੇ ਡੀਐਸਪੀ ਸਾਹਿਬ ਜੀ ਦਾ, ਜਿਨ੍ਹਾਂ ਨੇ ਹਮੇਸ਼ਾ ਹੀ ਇਹੋ ਜਿਹੀਆਂ ਸੰਸਥਾਵਾਂ ਦੀ ਬਾਂਹ ਫੜੀ ਤੇ ਅੱਜ ਲੋਕਾਂ ਨੂੰ ਇਹ ਅਪੀਲ ਕੀਤੀ, ਨਾਲ ਸਹਿਯੋਗ ਦੇਣ ਲਈ ਪਹੁੰਚੇ ਨੇ। ਤੇ ਸਤਨਾਮ ਵੀਰ ਜੀ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ, ਬਾਕੀ ਸਾਰੇ ਪਰਿਵਾਰਾਂ ਨੇ ਰਲ ਮਿਲ ਕੇ ਇਹ ਦਵਾਖਾਨਾ ਜੋ ਗੁਰੂ ਨਾਨਕ ਸਾਹਿਬ ਦੀ ਮਰਿਆਦਾ ਅਨੁਸਾਰ ਸੀ ਵੀ ਉਹ ਦਵਾਖਾਨੇ ਨੂੰ ਕਾਇਮ ਕੀਤਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਕਰਦਾ ਇਹਨਾਂ ਸਾਰੇ ਵੀਰਾਂ ਦਾ। ਨਾਲ ਹੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦਾ, ਗੁਰੂ ਸਾਹਿਬ ਇਹ ਦਵਾਖਾਨੇ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਸਨਮਾਨਿਤ ਕੀਤਾ ਗਿਆ ਵੈਲਫੇਅਰ ਸੁਸਾਇਟੀ ਦੇ ਵੱਲੋਂ ਸਾਰੇ ਹੀ ਸਾਥੀਆਂ ਨੂੰ ਜੋ ਸਾਥ ਦੇ ਰਿਹਾ ਭਾਈ ਘਨਈਆ ਜੀ ਵੈਲਫੇਅਰ ਸੁਸਾਇਟੀ ਦਾ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਧੰਨਵਾਦੀ ਹਾਂ, ਪਰ ਅਸਲ ਜਿਹੜਾ ਸਨਮਾਨ ਬਣਦਾ ਹੈ ਉਹ ਸਰਦਾਰ ਭਗਵਾਨ ਸਿੰਘ ਭਾਈ ਘਨਈਆ ਵੈਲਫੇਅਰ ਸੁਸਾਇਟੀ ਦੇ ਸੈਕਟਰੀ ਨੇ ਔਰ ਮੈਡਮ ਡਾਕਟਰ ਜੋਤੀ ਛਾਬੜਾ ਜੀ, ਉਹਨਾਂ ਦਾ ਬਣਦਾ ਹੈ।
ਸੁਸਾਇਟੀ
ਉਹ ਹਰ ਹਫਤੇ ਬਿਨਾਂ ਨਿਰਵਿਘਨ ਮਤਲਬ ਤਿੰਨ ਸਾਲਾਂ ਤੋਂ ਆਪਣੀ ਜਿਹੜੀ ਹੈ ਸੇਵਾ ਨਿਭਾ ਰਹੇ ਨੇ। ਅਸਲ ਸਨਮਾਨ ਉਹਨਾਂ ਦਾ ਬਣਦਾ ਹੈ ਔਰ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੋਨਾਂ ਸ਼ਖਸੀਅਤਾਂ ਦਾ। ਅਸੀਂ ਜਿੰਨਾ ਸਹਿਯੋਗ ਦੇ ਸਕੇ ਦੇਵਾਂਗੇ। ਔਰ ਇੱਕ ਬੇਨਤੀ ਸੰਸਥਾ ਵੱਲੋਂ ਮੈਂ ਕਰਨਾ ਚਾਹੁੰਦਾ, ਇਹ ਅ, ਹੈਗਾ ਆਪਣਾ ਭਾਈ ਘਨਈਆ ਵੈਲਫੇਅਰ ਸੁਸਾਇਟੀ ਦਾ ਸਕੈਨ ਕੋਡ ਹੈ, ਦਸ ਵੀਹ ਰੁਪਏ, ਪੰਜਾਹ ਰੁਪਏ, ਜੋ ਵੀ ਕੋਈ ਸੇਵਾ ਜੋ ਸਮਰੱਥ ਹੈ ਸੇਵਾ ਉਹ ਪਾਵੇ।
Q R code.
ਔਰ ਮੈਂ ਅੱਜ ਆਇਆ, ਮੈਨੂੰ ਬੁਲਾਇਆ ਗਿਆ, ਮੈਂ ਅੱਜ ਇੱਕੀ ਸੌ ਸੇਵਾ ਪਾ ਕੇ ਜਾਊਂਗਾ। ਔਰ ਸਾਰੇ ਵੀਰਾਂ ਸੱਜਣਾਂ ਨੂੰ ਬੇਨਤੀ ਹੈ ਕਿ ਇਹ ਦਵਾਖਾਨਾ ਜਿਹੜਾ ਹੈਗਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ ਤੇ ਉਹਦੇ ਚ ਸਹਿਯੋਗ ਦਿਓ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਭਾਈ ਘਨਈਆ ਵੈਲਫੇਅਰ ਸੁਸਾਇਟੀ ਜਿਹੜਾ ਪਿਛਲੇ ਲਗਾਤਾਰ ਤਿੰਨ ਸਾਲ ਤੋਂ ਜਿਹੜਾ ਨਿਸ਼ਕਾਮ ਸੇਵਾ ਕਰ ਰਹੀ ਹੈ ਮੈਡੀਸਨ ਦੇ ਜਿਹੜੇ ਲੰਗਰ ਲਗਾ ਕੇ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ ਨਾਲ ਹੀ ਨਾਲ ਜਿਹੜੀ ਇਹ ਦਵਾਈਆਂ ਇਹਨਾਂ ਕੋਲ ਆਯੁਰਵੈਦਿਕ ਬਹੁਤ ਹੀ ਵਧੀਆ, ਜੋ ਸਰੀਰ ਨੂੰ ਨੁਕਸਾਨ ਨਹੀਂ ਦਿੰਦੀਆਂ, ਫਾਇਦਾ ਹੀ ਫਾਇਦਾ ਕਰਨਗੀਆਂ। ਔਰ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜੀ ਸੇਵਾ ਨਿਭਾ ਰਹੇ ਨੇ। ਇਕੱਲੀ ਇਹ ਮੈਡੀਕਲ ਦੀ ਲਾਈਨ 'ਚ ਨਹੀਂ, ਹੋਰ ਵੀ ਜਿਹੜੇ ਸਮਾਜ ਸੇਵੀ ਕੰਮ ਨੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਮੇਰੇ ਨਾਲ ਇਹ ਸਾਰੇ ਭਗਵਾਨ ਅੰਕਲ ਜੀ ਹਰੀ ਔਰ ਨਾਲ ਸਾਰੀ ਇਹਨਾਂ ਦੀ ਟੀਮ ਜਿਹੜੀ ਜੁੜੀ ਹੋਈ ਹੈ। ਔਰ ਇਹ ਜਿਹੜਾ ਬੱਚਿਆਂ ਨੂੰ ਖੇਡਾਂ ਵੱਲ ਵੀ ਉੱਧਰ ਵੀ ਇਹਨਾਂ ਨੂੰ ਇਨਾਮ ਦੇ ਕੇ ਕੋਈ ਬੱਚਾ ਜਿਹੜਾ ਵਧੀਆ ਜਿੱਤ ਕੇ ਆਉਂਦਾ ਉਹਨੂੰ ਸਪੈਸ਼ਲ ਤੌਰ 'ਤੇ ਸਨਮਾਨਿਤ ਕਰਦੇ ਨੇ। ਪ- ਆਪਣੇ ਜਲਾਲਾਬਾਦ ਦਾ ਜਾਂ ਇਲਾਕੇ ਦਾ ਕੋਈ ਵੀ ਬੱਚਾ ਕਿਸੇ ਸਟੇਟ ਜਾਂ ਨੈਸ਼ਨਲ ਲੈਵਲ 'ਤੇ ਮੈਡਲ ਲੈ ਕੇ ਆਉਂਦਾ, ਉਹਨਾਂ ਨੂੰ ਸਨਮਾਨਿਤ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਨੇ, ਬੱਚਿਆਂ ਦਾ ਹੌਸਲਾ ਵੱਧਦਾ। ਹਰ ਇੱਕ ਫੀਲਡ ਦੇ ਵਿੱਚ ਇਹ ਆਪਦਾ ਬਹੁਤ ਵਧੀਆ ਯੋਗਦਾਨ ਪਾਉਂਦਾ। ਇਹ ਇੱਕ ਸੱਚੇ ਤੇ ਸੁੱਚੇ ਇਨਸਾਨਾਂ ਦੀ ਇੱਕ ਟੀਮ ਹੈ। ਮੈਂ ਤਾਂ ਲੋਕਾਂ ਅੱਗੇ ਅਪੀਲ ਕਰਾਂਗਾ, ਇਹਨਾਂ ਦਾ ਵੱਧ ਚੜ੍ਹ ਕੇ ਸਾਥ ਦਿਓ। ਸਾਥ ਇਹੀ ਹੈ, ਟਾਈਮ ਕੱਢੋ ਔਰ ਜਿੰਨਾ ਕੁ ਆਦਾ ਦਸਵੰਤ ਜਿਹੜਾ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਆਪਣੇ ਗੁਰੂ ਸਾਹਿਬਾਨਾਂ ਨੇ ਇੱਕ ਦਸਵੰਤ ਦੀ ਆਪਣੇ ਗੁਰੂ ਨਾਨਕ ਪਿਤਾ ਜੀ ਨੇ ਰੀਤ ਚਲਾਈ ਹੈ, ਆਪਣਾ ਦਸਵੰਤ ਇਹਨਾਂ ਕੰਮਾਂ ਦੇ ਵਿੱਚ ਆਪਾਂ ਕੱਢ ਕੇ ਇਕੱਲਾ ਪੈਸੇ ਦੇ ਰੂਪ ਵਿੱਚ ਨਹੀਂ, ਟਾਈਮਿੰਗ ਦੇ ਰੂਪ ਵਿੱਚ ਇਹਨਾਂ ਦੇ ਨਾਲ ਆ ਕੇ ਸੇਵਾ ਕਰੀਏ, ਦੀਨ ਦੁਖੀਆਂ ਨੂੰ ਸੰਭਾਲੀਏ ਔਰ ਸਾਰਿਆਂ ਨਾਲੋਂ ਵੱਡੀ ਸੇਵਾ ਹੈ। ਔਰ ਅਸੀਂ ਵੀ ਜਿੰਨਾ ਕੁ ਸਾਡੇ ਕੋਲ ਹੋਇਆ ਅਸੀਂ ਇਹਨਾਂ ਦਾ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਇਹਨਾਂ ਦਾ ਸਾਥ ਦਿਆਂਗੇ ਪੂਰਾ। ਇਹਨਾਂ ਗੱਲਾਂ ਨਾਲ ਅਸੀਂ ਇਹਨਾਂ ਦਾ ਜਿਹੜਾ ਧੰਨਵਾਦ ਕਰਦੇ ਹਾਂ। ਔਰ ਅਸੀਂ ਵੀ ਜਿਹੜਾ ਸਪੋਰਟਸ ਦੇ ਵਿੱਚ ਸੇਵਾ ਕਰਦੇ ਹੋਣੇ ਹਾਂ ਔਰ ਇਹਨਾਂ ਸੱਜਣਾਂ ਦੇ ਬਦੌਲਤ ਹੀ ਅਸੀਂ ਜਿਹੜਾ ਇੱਥੇ ਬਹੁਤ ਵਧੀਆ ਸਰਵਾਈਵ ਕਰ ਰਹੇ ਹਾਂ। ਧੰਨਵਾਦ ਜੀ।
ਹਾਂਜੀ ਸਰ, ਅੱਜ ਸਾਰੇ ਸਹਿਯੋਗੀ ਪਹੁੰਚੇ ਆ ਇਸ ਕੈਂਪ ਦੇ ਵਿੱਚ, ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਘਨਈਆ ਵੈਲਫੇਅਰ ਸੁਸਾਇਟੀ ਵੱਲੋਂ ਜਿੰਨੇ ਪ੍ਰੈਸ ਵਾਲੇ, ਡੀਐਸਪੀ ਸਾਹਿਬ ਅਸ਼ੋਕ ਜੀ, ਸਤਨਾਮ ਜੀ, ਰਿੰਕੂ ਵੀਰ ਜੀ, ਤਨਵੀਰ ਜੀ, ਬੰਟੀ ਜੀ, ਜਿੰਨੇ ਵੀ ਆਏ ਨੇ, ਨਾਮ ਅਨੇਕਾਂ ਹਨ, ਸਾਰਿਆਂ ਦਾ ਤਹਿ ਦਿਲੋਂ ਭਾਈ ਘਨਈਆ ਵੈਲਫੇਅਰ ਸੁਸਾਇਟੀ ਵੱਲੋਂ ਧੰਨਵਾਦ। ਮਹਾਰਾਜ ਅੱਗੇ ਅਰਦਾਸ ਕਰਾਂਗੇ ਵੀ ਜਿਵੇਂ ਸਾਡਾ ਭਾਈ ਘਨਈਆ ਦਾ ਪਰਿਵਾਰ ਵੱਧ ਰਿਹਾ ਹੈ, ਐਵੇਂ ਹੀ ਸਾਡੇ ਨਾਲ ਸੰਜਾ- ਸਮਾਜ ਸੇਵੀ ਜੋ ਸੰਸਥਾਵਾਂ ਨੇ ਉਹ ਜੁੜਨ ਤੇ ਸਾਡਾ ਸਹਿਯੋਗ ਵੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।